ਲਾਈਕ ਲੋਕੀ ਜਿਹੜੇ ਕੁਐਸਚਨ ਪੁੱਛ ਰਹੇ ਆ ਕਿ ਦਿਲਜੀਤ ਨਾਲ ਬੀਫ ਭਾਲ ਕੇ ਤੂੰ ਕੰਟਰੋਵਰਸੀ ਪਾ ਕੇ ਤੂੰ ਫੇਮ ਭਾਲਦਾ। ਫੇਮ ਭਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ, ਉਹਨੂੰ ਰੱਬ ਰੱਬ ਕਰਦੇ ਫਿਰਦੇ ਆ। ਜਿਨ੍ਹਾਂ ਨੇ ਉੱਥੋਂ ਫੇਮ ਲੈਣੀ ਆ, ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਨਾ, ਉਹ ਅੱਡੀਆਂ ਚੱਟਦੇ ਫਿਰਦੇ ਆ ਉਹਦੀਆਂ ਵੱਡੇ ਵੱਡੇ ਬੈਲੀ। ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਹੈ, ਆਡੇ ਲਾ ਕੇ ਫੇਮ ਨਹੀਂ ਮਿਲਦੀ। ਤੇ ਆਡੇ ਉਹੀ ਲਾਉਂਦੇ ਆ ਜਿਨ੍ਹਾਂ 'ਚ ਜ਼ਮੀਰਾਂ ਹੁੰਦੀਆਂ ਜਾਂ ਦਮ ਹੁੰਦੇ ਆ। ਪਹਿਲੀ ਗੱਲ। ਦੂਜੀ ਗੱਲ, ਸਿੱਧਾ ਕਹਿਣਾ, ਲੋਕੀ ਕਹਿੰਦੇ ਆ ਕਿ ਸੁਲਤਾਨ ਦਿਲਜੀਤ ਨੇ ਸੁਲਤਾਨ ਨੂੰ ਸਪੋਰਟ ਕੀਤਾ ਤਾਂ ਤੂੰ ਆਫੈਂਡਡ। ਹਾਂ, ਮੈਂ ਆਫੈਂਡਡ। ਜਿਹੜਾ ਬੰਦਾ ਧੂਏ ਦੀ ਗੱਲ ਕਰ ਰਿਹਾ ਵੀਡੀਓ ਦੇ ਵਿੱਚ, ਉਹਨੂੰ ਇੱਕ ਪੱਗ ਵਾਲਾ ਬੰਦਾ ਪ੍ਰਮੋਟ ਕਰ ਰਿਹਾ ਪੱਗ ਵਾਲੇ ਜਵਾਕਾਂ ਦੇ ਮੂਹਰੇ। ਬਾਕੀ ਮਾਵਾਂ ਸਭ ਦੀਆਂ ਸਾਂਝੀਆਂ ਨੇ। ਮੈਨੂੰ ਪਤਾ ਸੁਲਤਾਨ ਨੂੰ ਬਗਾਨੀਆਂ ਮਾਵਾਂ ਦੀ ਇੱਜ਼ਤ ਕਰਨੀ ਨਹੀਂ ਆਉਂਦੀ, ਉਹਨੇ ਸਿੱਧੂ ਦੀ ਮੰਮੀ ਬਾਰੇ ਵੀ ਬੋਲਿਆ ਸੀ, ਬਟ ਦਿਲਜੀਤ ਨੂੰ ਉਹ ਚੀਜ਼ਾਂ ਤਾਂ ਨਹੀਂ ਪਤਾ ਹੋਣੀਆਂ, ਕਿਉਂਕਿ ਦਿਲਜੀਤ ਉਦੋਂ ਚੁੱਪ ਸੀ। ਦਿਲਜੀਤ ਨੂੰ ਕਲਾਊਟ ਚਾਹੀਦਾ ਹੁੰਦਾ। ਸਭ ਤੋਂ ਵੱਡੀ ਤਾਂ Diljit Dosanjh is he is not a man anymore. ਪਤਾ ਨਹੀਂ ਇਲੂਮੀਨਾਟੀਆਂ ਦੇ ਰਿਚੁਅਲ ਚ ਉਹਦੇ ਨਾਲ ਕੀ ਕੀ ਹੋਇਆ, ਜੇ ਮੈਂ ਉਹ ਗੱਲਾਂ ਖੋਲਤੀਆਂ ਪਤਾ ਨਹੀਂ ਹਨਾ। ਖੁਦ ਸਰਚ ਕਰਿਓ ਕਿ ਜਦੋਂ ਇਲੂਮੀਨਾਟੀ ਵਾਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਾਡੇ ਤੋਂ ਕੀ ਮੰਗਦੇ ਹੁੰਦੇ ਆ। ਦਿਲਜੀਤ ਨੂੰ ਤਾਂ ਪਤਾ ਹੋਊ, ਸੋਨਾਲੀ ਨੂੰ ਤਾਂ ਪਤਾ ਹੋਊਗਾ। ਨਾਲ ਨਾਲ ਦੋ ਪੱਗ ਵਾਲੇ ਰੱਖ ਕੇ ਤੂੰ ਇਹ ਨਹੀਂ ਕਹਿ ਸਕਦਾ ਦਿਲਜੀਤ ਕਿ ਤੂੰ Punjab ਆ। ਜੇ ਐਡਾ ਹੀ Punjab ਸੀਗਾ ਨਾ, ਖਾੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਹਰੇ। ਹਜੇ ਵੀ ਵੀਡੀਓ ਨੈਟ ਤੇ ਪਈ ਹੈ, ਤੇਰਾ ਮੂੰਹ ਉੱਡਿਆ ਹੋਇਆ ਸੀ ਉਸ ਟਾਈਮ ਤੇ, ਤੇ ਤੈਨੂੰ ਹਜੇ ਵੀ ਪਤਾ those people are still around you know and you can run from them. ਜੇ ਉਹ ਆ ਗਏ ਨਾ, ਟਰਸਟ ਮੀ, ਤੇਰੀ ਫੇਮ ਜੀ ਰਾਤੋਂ ਰਾਤ ਨਿਕਲ ਜਾਣੀ ਹੈ। ਉਹ ਤੋਂ ਅਗਲੀ ਗੱਲ, ਸ਼ੇਕ ਦਾ ਰੂਮ, ਉਹਦੀ ਮੇਰੀ ਆ ਰੀਲਾਂ ਥੱਲੇ ਜਿਹਦੇ ਥੱਲੇ ਕਮੈਂਟ ਕਰਦੇ ਹੋ, ਉਹ ਰੀਲ ਚੈੱਕ ਕਰੋ ਕਿ ਸ਼ੇਕ ਦਾ ਰੂਮ ਦੀ ਮੈਂ ਰੀਲ ਕਦੋਂ ਦੀ ਪਾਈ ਹੋਈ ਹੈ, ਕੰਟਰੋਵਰਸੀ ਤੋਂ ਬਾਅਦ ਚ ਪਾਈ ਹੈ ਕਿ ਕੰਟਰੋਵਰਸੀ ਤੋਂ ਪਹਿਲਾਂ ਪਾਈ ਹੈ। ਉਹ ਗਾਣਾ ਇੰਜੈਸਟਡ ਇੰਜੈਸਟਡ ਗਾਣਾ ਮੈਂ ਬੰਦ ਕੀਤਾ ਕਿ ਲੋਕੀ ਆਹ ਨਾ ਕਹਿ ਦੇਣ ਕਿ ਇਹ ਫੇਮ ਸੀਕ ਕਰਦਾ, ਕਿ ਹੁਣ ਇਹਨੇ ਆਪਦਾ ਗਾਣਾ ਸੱਟਣਾ। ਸਾਡੇ ਕੋਲ ਬਾਈ ਪੈਸੇ ਘੱਟ ਨੇ, ਅਸੀਂ ਫੇਮ 'ਚ ਵੀ ਬਹੁਤ ਘੱਟ ਆ ਦਿਲਜੀਤ ਨਾਲੋਂ, ਪਰ ਸਾਡੇ ਕੋਲ ਇੱਕ ਚੀਜ਼ ਦਿਲਜੀਤ ਨਾਲੋਂ ਵੱਡੀ ਹੈ, ਜ਼ਮੀਰ। ਉਹ ਜ਼ਮੀਰ ਦਾ ਸੌਦਾ ਮੈਂ ਕਦੇ ਵੀ ਨਹੀਂ ਕੀਤਾ। ਚਾਰ ਸਾਲ ਹੋ ਗਿਆ ਗੇਮ 'ਚ, ਜਿੱਥੇ ਅੜਿਆ ਪੂਰਾ ਅੜਿਆ, ਬਦਲਿਆ ਨਹੀਂ, ਨਾ ਪਹਿਲਾਂ ਨਾ ਬਾਅਦ 'ਚ। ਠੀਕ ਹੈ। ਬਾਕੀ ਇੱਕ ਤੀੜ ਜਿਹੜੀ ਕਮੈਂਟ ਕਮੈਂਟ ਕਰਦੀ ਹੈ, ਜਦੋਂ ਕੱਲ੍ਹ ਨੂੰ ਤੁਹਾਡੇ ਆਪਦੇ ਜਵਾਕ ਪੱਗਾਂ ਬੰਨ੍ਹ ਕੇ ਕੰਨਾਂ 'ਚ ਨੱਤੀਆਂ ਪਾਉਣਗੇ, ਹੱਥਾਂ 'ਚ ਨੇਲ ਪਾਲਿਸ਼ ਲਾਉਣਗੇ, ਫਰਾਕਾਂ ਪਾ ਕੇ ਨਿਕਲਣਗੇ ਹਨਾ, ਉਦੋਂ ਤੁਸੀਂ ਆਪਦੇ ਮੂੰਹ ਅੰਦਰ ਕੱਜੋਗੇ। ਉਦੋਂ ਤੁਸੀਂ ਕਹੋਗੇ ਕਿ ਨਸੀਬ ਸਹੀ ਬੋਲਦਾ ਸੀ। ਉਦੋਂ ਤੁਸੀਂ ਆਹ ਚੀਜ਼ ਕਹੋਗੇ ਕਿ ਨਸੀਬ ਸੱਚ ਬੋਲਦਾ ਸੀ। ਹਾਂ, ਚੀਜ਼ਾਂ ਹੈਗੀਆਂ ਨੇ, ਜਾ ਕੇ ਕਾਲਿਆਂ ਤੋਂ ਪੁੱਛੋ।
ਜਿਨ੍ਹਾਂ ਨੂੰ ਪਹਿਲਾਂ ਪਾਵਰ ਦਿੱਤੀ ਗਈ, ਫੇਰ ਉਹਨਾਂ ਦੀਆਂ ਸੋਲਾਂ ਖਰੀਦੀਆਂ ਗਈਆਂ, then ਉਹਨਾਂ ਦੀ ਆਪਦੇ ਕਲਚਰ ਨੂੰ ਐਕਸਪਲੋਇਟ ਕੀਤਾ ਗਿਆ। ਹੁਣ ਉਹ ਬੰਦੇ ਸਮਝ ਗਏ ਨੇ, ਉਹ ਬੰਦੇ ਆਪਦੇ ਆਪ ਨੂੰ ਇੱਕ ਦੂਜੇ ਨੂੰ ਐਜੂਕੇਟ ਕਰ ਰਹੇ ਆ। ਟੂਪਾਕ ਨੇ ਸੇਮ ਟਾਕ ਕੀਤੀ, ਡਾਕਟਰ ਸਾਬੀ ਨੇ ਸੇਮ ਟਾਕ ਕੀਤੀ, ਨਿਪਸੀ ਹਸਲ ਨੇ ਸੇਮ ਟਾਕ ਕੀਤੀ। ਬੰਦੇ ਚੱਕੇ ਗਏ, ਬੰਦੇ ਚੱਕ ਤੇ। ਤੇ ਤੁਹਾਡੇ ਕੋਲੋਂ ਤੁਹਾਡੇ ਕੋਲੋਂ ਦੀਪ ਸਿੱਧੂ ਨਹੀਂ ਸਾਂਭਿਆ ਗਿਆ, ਤੁਹਾਡੇ ਕੋਲੋਂ ਸਿੱਧੂ ਮੂਸੇਵਾਲਾ ਨਹੀਂ ਸਾਂਭਿਆ ਗਿਆ। ਤੁਸੀਂ ਗੱਲਾਂ ਕਰਦੇ ਹੋ ਨਾ ਕਿ ਲਾਈਕ ਸਾਡੀ ਕੌਮ ਨੂੰ, ਸਾਨੂੰ ਸੂਰਮੇ ਚਾਹੀਦੇ ਆ, ਤੁਹਾਡੇ ਕੋਲੋਂ ਸੂਰਮੇ ਸਾਂਭ ਨਹੀਂ ਹੁੰਦੇ, ਕਿਉਂਕਿ ਤੁਸੀਂ ਸੂਰਮਿਆਂ ਨੂੰ ਸਭ ਤੋਂ ਵੱਧ ਡਿਸ ਕਰਦੇ ਹੋ। ਪਰ ਜਦੋਂ ਇਹ ਜਹਾਨ ਤੋਂ ਚਲੇ ਜਾਂਦੇ ਆ, ਫਿਰ ਤੁਸੀਂ ਕਹਿਣ ਲੱਗ ਜਾਂਦੇ ਹੋ ਸ਼ਹੀਦ ਦੀਪ ਸਿੱਧੂ। ਜਦੋਂ ਬਾਈ ਇੱਥੇ ਸੀ, ਉਦੋਂ ਟਰਾਲੀਆਂ 'ਚ ਲੁਕਦਾ ਫਿਰਦਾ ਸੀ ਆਪਣੇ ਬੰਦਿਆਂ ਤੋਂ, ਆਪਣੇ ਬੰਦਿਆਂ ਤੋਂ ਟਰਾਲੀਆਂ 'ਚ ਲੁਕਦਾ ਫਿਰਦਾ ਸੀਗਾ। ਮੈਨੂੰ ਕੋਈ ਠੇਕਾ ਨਹੀਂ ਲਿਆ। ਚਾਰ ਰਾਤਾਂ ਹੋ ਗਈਆਂ ਮੈਂ ਸੁੱਤਾ ਨਹੀਂ ਚੱਜ ਨਾਲ। ਉੱਥੇ ਦਿਖ ਰਹੀ ਹੈ ਉਹ ਚੀਜ਼। ਉਹ ਤਾਂ ਨਹੀਂ ਮੈਂ ਕਰ ਰਿਹਾ ਕਿ ਲਾਈਕ ਮੇਰੇ ਫੋਲੋਅਰ ਵਧਣ ਜਾਂ ਮੇਰੇ ਮੇਰੇ ਗਾਣੇ ਚੱਲਣ। I'm doing this for you. ਜਿਹੜੇ ਲੋਕ ਸੁੱਤੇ ਪਏ ਨਾ, ਉਹਨਾਂ ਵਾਸਤੇ ਕਰ ਰਿਹਾ, ਜਿਹੜੇ ਮੇਰੇ ਤੇ ਮੀਮਾਂ ਪਾ ਰਹੇ ਆ, ਉਹ ਪਾ ਰਹੇ ਆ। Sonali is a non Punjabi. She can't explain what Punjab is. Never can. Never. Sonali ਨੇ ਉਹ ਚੀਜ਼ ਨਹੀਂ ਦੇਖੀ ਜੋ Punjab ਨੇ ਦੇਖੀ ਹੈ। ਤੇ ਦਿਲਜੀਤ ਐਡਾ ਹੀ ਹਮਾਇਤੀ ਆ ਨਾ, ਤੇਰਾ ਆਪਦਾ ਜਨਮ ਦਿਲਜੀਤ ਚੁਰਾਸੀ ਦਾ ਵਾ। ਆਪਦੇ ਘਰਦਿਆਂ ਨੂੰ ਪੁੱਛ ਲਈ, ਆਪਦੇ ਮਾਪਿਆਂ ਨੂੰ, ਜਿਨ੍ਹਾਂ ਤੋਂ ਤੂੰ ਕਹਿੰਦਾ ਕਿ ਤੂੰ ਅਨਲਿੰਕਡ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੀ ਕਿ ਚੁਰਾਸੀ ਚ ਕੀ ਹੋਇਆ ਸੀਗਾ। ਮੈਨੂੰ ਮੇਰੇ ਮਾਪਿਆਂ ਨੇ ਦੱਸਿਆ ਸੀ, ਮੈਂ ਉਦੋਂ ਸੀਗਾ ਨਹੀਂ, ਸਟਿਲ ਮੈਨੂੰ ਉਹ ਪੇਨ ਪਤਾ। ਤੇ ਮੈਨੂੰ ਕਹਿੰਦੇ ਹੋ ਕਿ ਮੈਂ ਕਮਿਊਨਿਟੀ ਵਾਸਤੇ ਕੀ ਕੀਤਾ, ਸਰਚ ਕਰਕੇ ਦੇਖੋ, ਕਿਸੇ ਲੇਬਲ ਨਾਲ ਸਾਈਨ ਨਹੀਂ। YouTube ਤੇ ਸਾਰੀਆਂ ਵੀਡੀਓ ਪਈਆਂ, ਚੈੱਕ ਕਰਕੇ ਦੇਖਿਓ ਕੀ ਪਿਆ ਉੱਥੇ, ਕੀ ਕੀਤਾ ਮੈਂ ਕੌਮ ਵਾਸਤੇ ਤੇ ਕੀ ਕਰੂੰਗਾ ਗਾਹਾਂ ਕੌਮ ਵਾਸਤੇ, ਮੈਨੂੰ ਪਤਾ। I don't lie, ਮੈਨੂੰ ਕੋਈ ਕੇਅਰ ਨਹੀਂ ਗੀ। ਆ ਲਾਈਫ ਮੇਰਾ ਸਟ੍ਰੇਟ ਆ। ਸੁਲਤਾਨ, ਤੇਰੇ ਵਾਸਤੇ ਵੀ ਉਦੋਂ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦਾ, "I'm gonna see you, I'm gonna see you bro, I live in Surrey, pull up any time, I'm gonna see you." ਕੋਈ ਜਗੱਡਾ ਨਹੀਂ, ਮੈਂ ਪ੍ਰੀਟੈਂਡ ਨਹੀਂ ਕਰਦਾ, ਦੇਖ ਕੇ ਚੀਜ਼ਾਂ ਇਗਨੋਰ ਨਹੀਂ ਕਰਦਾ। Hope you go understand. Bye bye.